ਕਿਉਂਕਿ ਜਿੱਦਾਂ ਹੀ ਦੱਸੀਦਾ ਨਾ, ਕਬੀਰ ਸਾਹਿਬ ਨੇ ਕਿਹਾ ਕਿ ਜਿਹੜਾ ਪ੍ਰਮਾਤਮਾ ਹੈ ਕਿ ਢੂੰਡੇ ਪ੍ਰਭੂ ਨਾ ਪਾਵਹੀ, ਨਾ ਕਹੀਂ ਹਾਟ ਬਿਕੰਤ, ਉਹ ਸੌਦਾ ਤਬ ਹੀ ਹੋਤ ਹੈ ਜਬ ਭੇਟੇ ਸਤਿਗੁਰ ਸੰਤ। ਕਹਿੰਦੇ ਪ੍ਰਮਾਤਮਾ ਨੂੰ ਤੂੰ ਇਦਾਂ ਲੱਭ ਕੇ ਨਹੀਂ ਕਿਤੇ ਦੌੜ, ਜਿੱਦਾਂ ਬੰਦਾ ਤਲਾਸ਼ ਕਰੇ ਨਾ, ਇੱਧਰ ਵੀ ਰੱਬ ਨੂੰ ਲੱਭ ਲਿਆ, ਇੱਧਰ ਵੀ ਲੱਭਿਆ, ਇੱਧਰ ਵੀ ਲੱਭਿਆ, ਤਾਂ ਭਗਵਾਨ ਕਿਤੇ, ਉਹ ਕਹਿੰਦੇ ਢੂੰਡੇ ਪ੍ਰਭੂ ਨਾ, ਇੱਦਾਂ ਤੂੰ ਜਿੱਥੇ ਮਰਜ਼ੀ ਚਲਾ ਜਾ, ਇੱਦਾਂ ਤਲਾਸ਼ ਕਰਕੇ ਨਹੀਂ ਪ੍ਰਭੂ ਮਿਲਣਾ। ਨਾ ਕਹੀਂ ਹਾਟ ਬਿਕੰਤ, ਨਾ ਹੀ ਉਹਨਾਂ ਕਿਸੇ ਦੁਕਾਨ ਤੋਂ ਤੈਨੂੰ ਮਿਲਣਾ ਹੈ। ਅਗਰ ਵਾਕਈ ਤੈਨੂੰ ਪ੍ਰਮਾਤਮਾ ਪ੍ਰਭੂ ਦੀ ਕਿਰਪਾ ਚਾਹੀਦੀ ਹੈ, ਉਹ ਸ਼ਕਤੀ ਨਾਲ ਤੂੰ ਜੁੜਨਾ ਚਾਹੁੰਦਾ ਹੈ, ਤਾਂ ਉਹਦੇ ਵਾਸਤੇ ਤੈਨੂੰ ਸੱਚੇ ਸੰਤਾਂ, ਗੁਰੂਆਂ, ਰਹਿਬਰਾਂ ਨਾਲ ਜੁੜਨਾ ਹੀ ਪੈਣਾ ਹੈ। ਕਿਉਂਕਿ ਉਹੀ ਉਹ ਯੁਕਤੀ ਦਿੰਦੇ ਹੈ, ਉਹੀ ਉਹ ਰਸਤਾ ਦਿਖਾਉਂਦੇ ਹੈ, ਉਹੀ ਉਹ ਮਾਰਗ ਦਿਖਾਉਂਦੇ ਜਿਸ ਮਾਰਗ ਤੇ ਚੱਲ ਕੇ ਸਾਡਾ ਕਨੈਕਸ਼ਨ ਉਸ ਪ੍ਰਮਾਤਮਾ ਨਾਲ ਜੁੜ ਪਾਉਂਦਾ ਹੈ। ਇਸ ਲਈ ਤਾਂ ਇੱਕ ਸ਼ਬਦ ਅੰਦਰ ਕਬੀਰ ਸਾਹਿਬ ਨੇ ਹੋਰ ਦੱਸਿਆ ਹੈ ਕਿ ਬੰਧੇ ਕੋ ਬੰਧਾ ਮਿਲੇ ਤੋ ਛੂਟੇ ਕੌਣ ਉਪਾਏ, ਉਹ ਕਰ ਸੰਗਤ ਨਿਰਬੰਧ ਕੀ ਜੋ ਪਲ ਮੇ ਲਏ ਛੁਡਾਏ। ਸੋ ਕਬੀਰ ਸਾਹਿਬ ਇੱਥੇ ਇਸ ਸ਼ਬਦ ਅੰਦਰ ਇਹ ਵੀ ਗੱਲ ਇੱਕ ਕਲੀਅਰ ਕਰ ਰਹੇ ਕਿ ਅਗਰ ਤੂੰ ਬੰਧਨ ਮੁਕਤ ਹੋਣਾ ਚਾਹੁੰਦਾ ਹੈ, ਹੁਣ ਫਰਜ਼ ਕਰੋ ਅਗਰ ਆਪਣੇ ਆਪ ਨੂੰ ਤੁਸੀਂ ਦੇਖਦੇ ਹੋ ਤਾਂ ਕੀ ਫੀਲ ਹੁੰਦਾ ਹੈ? ਕੋਈ ਬੰਧਨ ਫੀਲ ਹੁੰਦਾ ਕਿ ਨਹੀਂ? ਸੋਚ ਕੇ ਦੇਖੋ ਜ਼ਰਾ। ਪਰ ਅਗਰ ਇਨਸਾਨ ਗੌਰ ਕਰੇ ਤਾਂ ਇਨਸਾਨ ਨੂੰ ਅੰਦਰੋਂ ਕਈਆਂ ਬੰਧਨਾਂ ਨੇ ਜਕੜਿਆ ਹੋਇਆ ਹੈ। ਸਮਝਣਾ, ਕਈ ਵਹਿਮਾਂ ਦੇ ਬੰਧਨ, ਕਈ ਭਰਮਾਂ ਦੇ ਬੰਧਨ, ਕਿਸੇ ਨੂੰ ਡਰ ਦੇ ਬੰਧਨ ਨੇ ਜਕੜਿਆ, ਕਿਸੇ ਨੂੰ ਚਿੰਤਾ ਦੇ ਬੰਧਨ ਨੇ ਜਕੜਿਆ ਹੋਇਆ ਹੈ, ਕਿਸੇ ਨੂੰ ਜਿੱਦਾਂ ਹੁੰਦਾ ਨਾ ਕਿ ਮੈਨੂੰ ਆਹ ਚੀਜ਼ ਦਾ ਬੜਾ ਡਰ ਹੈ, ਮੈਨੂੰ ਆਹ ਚੀਜ਼ ਦੀ ਬੜੀ ਫਿਕਰ ਹੈ, ਮੈਨੂੰ ਆਹ ਚੀਜ਼ ਦੀ ਬੜੀ ਚਿੰਤਾ ਹੈ। ਹੁਣ ਇਹ ਕਈ ਪ੍ਰਕਾਰ ਦੇ ਬੰਧਨ ਹੈ ਜਿਹੜੇ ਇਨਸਾਨ ਨੂੰ ਜੀਵਨ 'ਚ ਅੱਗੇ ਵਧਣ ਨਹੀਂ ਦਿੰਦੇ। ਇਸ ਲਈ ਕਬੀਰ ਸਾਹਿਬ ਦੱਸਦੇ ਹੈ ਕਿ ਬੰਧੇ ਕੋ ਬੰਧਾ ਮਿਲੇ ਤੋ ਛੂਟੇ ਕੌਣ ਉਪਾਏ, ਉਹ ਕਰ ਸੰਗਤ ਨਿਰਬੰਧ ਕੀ ਜੋ ਪਲ ਮੇ ਦੇ ਛੁਡਾਏ। ਕਿ ਅੱਜ ਇਨਸਾਨ ਨੂੰ ਜ਼ਰੂਰਤ ਹੈ ਐਸੇ ਸਤਸੰਗ ਦੀ ਜਾਂ ਐਸੀ ਸੋਹਬਤ ਦੀ, ਐਸੀ ਸੰਗਤ ਦੀ ਜੋ ਸਾਡੇ ਸਾਰੇ ਬੰਧਨਾਂ ਨੂੰ ਖੋਲ ਸਕੇ। ਔਰ ਉਹਦੇ ਵਾਸਤੇ ਉਹ ਕਹਿੰਦੇ ਸਭ ਤੋਂ ਪਹਿਲਾਂ ਚੈੱਕ ਕਰਨਾ ਚਾਹੀਦਾ ਹੈ ਕਿ ਜਿਹਦੇ ਕੋਲ ਅਸੀਂ ਬਹਿੰਦੇ ਆ ਨਾ, ਜਿਸ ਤਰ੍ਹਾਂ ਅਸੀਂ ਦੱਸੀਦਾ ਹੈ ਕਿ ਜੇ ਇੱਕ ਇਨਸਾਨ ਡਰਿਆ ਹੋਇਆ ਹੈ ਤਾਂ ਉਹਦੇ ਕੋਲ ਬੈਠਾਂਗੇ ਤਾਂ ਉਹ ਸਾਡੇ ਡਰ ਨੂੰ ਕਦੀ ਦੂਰ, ਬਲਕਿ ਸਾਡੇ ਡਰ ਨੂੰ ਹੋਰ ਵੀ ਵਧਾਏਗਾ ਕਿ ਨਹੀਂ? ਕਿਉਂਕਿ ਇੱਕ ਡਰੇ ਹੋਏ ਨਾਲ ਕੀ ਕਹਿਣਾ ਹੈ? ਇੱਕ ਡਰੇ ਹੋਏ ਨੇ ਗੱਲਾਂ ਹੀ ਉਦਾਂ ਦੀਆਂ ਕਰਨੀਆਂ ਕਿ ਸਾਡੇ ਅੰਦਰ ਵੀ ਡਰ ਪੈਦਾ। ਇੱਕ ਚਿੰਤਿਤ ਇਨਸਾਨ ਜਦੋਂ ਉਹਦੇ ਕੋਲ ਬੈਠਾਂਗੇ ਤਾਂ ਉਹਦੀ ਚਿੰਤਾ ਦਾ ਪ੍ਰਭਾਵ ਸਾਡੇ ਤੇ ਵੀ ਪੈਣਾ ਸ਼ੁਰੂ, ਉਹ ਸਾਨੂੰ ਵੀ, ਤੈਨੂੰ ਪਤਾ ਦੁਨੀਆ ਤੇ ਇਦਾਂ ਬੜਾ ਹੋ ਰਿਹਾ ਹੈ, ਤੈਨੂੰ ਪਤਾ ਦੁਨੀਆ ਤੇ ਉਦਾਂ ਬੜਾ ਹੋ ਰਿਹਾ ਹੈ। ਇਦਾਂ ਦੀਆਂ ਗੱਲਾਂ ਕਰਕੇ, ਜਿਸ ਤਰ੍ਹਾਂ ਇੱਕ ਬੜੀ ਪਿਆਰੀ ਛੋਟੀ ਜਿਹੀ ਕਹਾਣੀ ਹੈ, ਕਹਿੰਦੇ ਕਿ ਇੱਕ ਆਦਮੀ ਸੀ, ਉਹਨੂੰ ਸਮੋਸੇ ਬਣਾਉਣ ਦੀ ਕਲਾ ਸੀ, ਉਹ ਸਮੋਸੇ ਬੜੇ ਸਵਾਦ ਬਣਾਉਂਦਾ ਸੀ।
ਤਾਂ ਉਹਨੇ ਜਦੋਂ ਸਮੋਸੇ ਤਿਆਰ ਕੀਤੇ ਔਰ ਉਹਦੇ ਦੋਸਤਾਂ ਨੇ ਜਦੋਂ ਸਮੋਸੇ ਖਾਧੇ, ਉਹ ਕਹਿੰਦੇ, "ਭਾਈ, ਇਹ ਤਾਂ ਸਮੋਸੇ ਬੜੇ ਸਵਾਦ ਹੈ ਔਰ ਤੇਰੇ ਕੋਲੇ ਕਲਾ ਹੈ, ਤੂੰ ਕਿਉਂ ਨਹੀਂ ਇੱਕ ਰੇਹੜੀ ਲਾਉਂਦਾ? ਕੋਈ ਰੇਹੜੀ ਲਾ, ਤੇਰਾ ਤਾਂ ਕੰਮ ਹੀ ਬੜਾ ਚੱਲਣਾ ਹੈ।" ਤਾਂ ਕਹਿੰਦੇ ਦੋਸਤਾਂ ਦੀ ਸਲਾਹ ਤੇ ਨਾ ਉਹਨੇ ਇੱਕ ਰੇਹੜੀ, ਕਿਉਂਕਿ ਗਰੀਬ ਸੀ, ਤੇ ਇੱਕ ਰੇਹੜੀ ਲੈ ਲਈ ਉਹਨੇ ਔਰ ਰੇਹੜੀ ਦੇ ਉੱਪਰ ਆਪਣਾ ਸਟੋਵ ਵਗੈਰਾ ਰੱਖਿਆ, ਕੜਾਹੀ ਰੱਖੀ ਔਰ ਸਮੋਸੇ ਬਣਾਉਣੇ ਸ਼ੁਰੂ ਕਰ ਦਿੱਤੇ। ਇੱਕ ਅੱਡਾ ਚੁਣ ਲਿਆ, ਉਸ ਅੱਡੇ 'ਚ ਉਹਨੇ ਰੇਹੜੀ ਲਾਣੀ ਸ਼ੁਰੂ ਕੀਤੀ ਔਰ ਜਦੋਂ ਸਮੋਸੇ ਦੇਣੇ ਸ਼ੁਰੂ ਕੀਤੇ ਤਾਂ ਲੋਕਾਂ ਨੇ ਬੜੇ ਪਸੰਦ ਕੀਤੇ। ਕਹਿੰਦੇ ਦੇਖਦਿਆਂ ਦੇਖਦਿਆਂ ਉਹਦੀ ਛੋਟੀ ਜਿਹੀ ਰੇਹੜੀ ਤੇ ਇੰਨਾ ਰਸ਼ ਹੋਣਾ ਕਿ ਦੂਰੋਂ ਦੂਰੋਂ ਲੋਕਾਂ ਨੇ ਉਹਦੇ ਸਮੋਸੇ ਖਾਣ ਆਉਣੇ। ਹੁਣ ਉਹਦਾ ਬਿਜ਼ਨਸ ਚੱਲ ਪਿਆ। ਫਿਰ ਉਹਨੇ ਇੱਕ ਛੋਟੀ ਜਿਹੀ ਦੁਕਾਨ ਲੈ ਲਈ, ਛੋਟੀ ਜਿਹੀ ਦੁਕਾਨ ਲੈ ਲਈ। ਹੁਣ ਦੁਕਾਨ ਤੇ ਰਸ਼ ਹੋਣ ਲੱਗ ਗਿਆ। ਯਾਨੀ ਕਰਦਿਆਂ ਕਰਦਿਆਂ ਉਹਦਾ ਕੰਮ ਖੂਬ ਚੱਲਣ ਲੱਗ ਪਿਆ। ਇੱਧਰ ਉਹਦਾ ਬੇਟਾ ਜਿਹੜਾ 12-13 ਸਾਲ ਦਾ ਸੀ, ਪੜ੍ਹ ਲਿਖ ਕੇ ਨਾ ਜਦੋਂ 20-22 ਸਾਲ ਦਾ ਹੋ ਗਿਆ, ਕਾਲਜ ਚੋਂ ਬਾਪ ਦੇ ਕੋਲ ਆਇਆ ਕਿ ਚਲੋ ਹੁਣ ਮੈਂ ਆਪਣੇ ਪਿਤਾ ਜੀ ਦੇ ਨਾਲ ਕੰਮ ਕਰਾਂ। ਤਾਂ ਜਿਸਲੇ ਬੇਟੇ ਨੇ ਦੇਖਿਆ ਕਿ ਬਾਪ ਨੇ ਅੰਦਰ ਸਟੋਰ ਭਰਿਆ ਹੋਇਆ ਆਲੂਆਂ ਦਾ, ਕਿਉਂਕਿ ਸਮੋਸੇ ਜ਼ਿਆਦੇ ਆਲੂ ਹੀ ਪੈਂਦੇ ਆ। ਜਦੋਂ ਬੇਟੇ ਨੇ ਦੇਖਿਆ ਤਾਂ ਬੇਟਾ ਕਹਿੰਦਾ, "ਪਿਤਾ ਜੀ, ਇੰਨੇ ਆਲੂ? ਤੁਹਾਨੂੰ ਪਤਾ ਅੱਜ ਕੱਲ੍ਹ ਦੁਨੀਆ ਤੇ ਕੀ ਚੱਲ ਰਿਹਾ ਹੈ? ਡਾਊਨਫਾਲ ਚੱਲ ਰਿਹਾ ਹੈ, ਸਾਰਿਆਂ ਦੇ ਬਿਜ਼ਨਸ ਬੰਦ ਹੋ ਰਹੇ ਆ। ਔਰ ਤੁਸੀਂ ਇੰਨੇ ਆਲੂ ਰੱਖੇ, ਜੇ ਆਲੂ ਖਰਾਬ ਹੋ ਗਏ ਜਾਂ ਆਲੂਆਂ ਨੂੰ ਕੀੜਾ ਲੱਗ ਗਿਆ ਤਾਂ ਸਾਡਾ ਕਿੰਨਾ ਨੁਕਸਾਨ ਹੋਣਾ ਹੈ। ਇਸ ਲਈ ਪਿਤਾ ਜੀ, ਆਲੂਆਂ ਨੂੰ ਘੱਟ ਰੱਖੋ ਔਰ ਇੱਦਾਂ ਕਰੋ, ਸਮੋਸੇ ਦਾ ਰੇਟ ਥੋੜ੍ਹਾ ਜਿਹਾ ਹਾਈ ਕਰ ਦਿਓ, ਕਿਉਂਕਿ ਤੁਹਾਨੂੰ ਨਹੀਂ ਪਤਾ ਦੁਨੀਆ ਤੇ ਬੜਾ ਬੁਰਾ ਹਾਲਾਤ ਹੈ, ਸਾਰਿਆਂ ਦੇ ਕੰਮ। ਹੁਣ ਜਦੋਂ ਬੇਟੇ ਨੇ ਡਾਊਨ ਹੋਣ ਦੀ ਗੱਲ ਕੀਤੀ ਨਾ, ਨੈਗੇਟਿਵ ਗੱਲ ਕੀਤੀ, ਤਾਂ ਬਾਪ ਨੇ ਵੀ ਮਨ ਚ ਆਇਆ, ਸੱਚੀ ਬੇਟਾ, ਅੱਜ ਤੱਕ ਤਾਂ ਮੈਂ ਸੋਚਿਆ ਹੀ ਨਹੀਂ ਸੀ ਕਿ ਮੇਰਾ ਕੰਮ ਘਟ ਵੀ ਸਕਦਾ ਹੈ। ਅੱਜ ਤੱਕ ਤਾਂ ਮੇਰਾ ਧਿਆਨ ਕਦੀ ਗਿਆ ਹੀ ਨਹੀਂ ਸੀ ਕਿ ਮੇਰਾ ਬਿਜ਼ਨਸ ਘਟ ਵੀ ਸਕਦਾ ਹੈ। ਮੈਂ ਤਾਂ ਹਮੇਸ਼ਾ ਰੱਬ ਦਾ ਨਾਮ ਲੈ ਕੇ ਕਰਦਾ ਸੀ ਕਿ ਕਾਮਯਾਬੀ ਮਿਲੇਗੀ, ਕਿਉਂਕਿ ਮੈਂ ਹਮੇਸ਼ਾ ਜਦ ਵੀ ਤੁਰਦਾ ਸੀ, ਇੱਕ ਵਿਸ਼ਵਾਸ ਨਾਲ ਤੁਰਦਾ ਸੀ ਕਿ ਮੈਨੂੰ ਸਫਲਤਾ ਦੇਣ ਵਾਲੀ ਇਹ ਦੁਨੀਆ ਨਹੀਂ ਹੈ, ਮੈਨੂੰ ਸਫਲਤਾ ਦੇਣ ਵਾਲਾ ਮੇਰਾ। ਤਾਂ ਉਸ ਵੇਲੇ ਉਹਨਾਂ ਕਿਹਾ, ਪਿਤਾ ਜੀ, ਦੁਨੀਆ ਦੀ ਵੀ ਦੇਖਣੀ ਪੈਂਦੀ ਹੈ, ਦੁਨੀਆ ਬਾਰੇ ਵਿਚਾਰ ਕਰਨਾ ਪੈਂਦਾ ਹੈ। ਆਹ ਦੇਖੋ ਅਖਬਾਰ, ਕਿੰਨੇ ਬਿਜ਼ਨਸਮੈਨ ਹੈ ਜਿਹਨਾਂ ਦੇ ਬਿਜ਼ਨਸ ਲਾਸ ਚੱਲ ਰਹੇ ਹੈ। ਯਾਨੀ ਜਦੋਂ ਨੈਗੇਟਿਵ ਗੱਲਾਂ ਕੀਤੀਆਂ ਤਾਂ ਆਪਣੇ ਬੇਟੇ ਦੀ ਨੈਗੇਟਿਵ ਗੱਲਾਂ ਵਿੱਚ ਆ ਕੇ ਉਹ ਜਿੱਦਾਂ ਜਿੱਦਾਂ ਬੇਟਾ ਕਹਿੰਦਾ ਗਿਆ, ਬਾਪ ਉੱਦਾਂ ਉੱਦਾਂ। ਹੁਣ ਹੋਇਆ ਕੀ, ਜਿੱਦਾਂ ਬੇਟੇ ਦੀ ਸਲਾਹ ਮੰਨਦਾ ਗਿਆ, ਕੰਮ ਵੱਲ ਧਿਆਨ ਘੱਟ, ਤਾਂ ਚਿੰਤਾ ਜ਼ਿਆਦਾ ਹੋ ਗਈ ਬਿਜ਼ਨਸ ਡਾਊਨ ਹੋਣ ਦੀ। ਹੁਣ ਜਦੋਂ ਬਿਜ਼ਨਸ ਡਾਊਨ ਹੋਣ ਦੀ ਚਿੰਤਾ ਜ਼ਿਆਦਾ, ਕੰਮ ਵੱਲ ਧਿਆਨ ਘੱਟ ਜਾਵੇ ਤਾਂ ਕੁਆਲਿਟੀ ਵੀ, ਤਾਂ ਹੌਲੀ ਹੌਲੀ ਗਾਹਕ ਆਣੇ। ਬੇਟੇ ਨੇ ਕਿਹਾ, ਦੇਖਿਆ ਪਿਤਾ ਜੀ, ਫਰਕ ਪੈ ਰਿਹਾ ਕਿ ਨਹੀਂ? ਕਸਟਮਰ ਘਟ ਰਹੇ ਆ ਸਾਡੇ। ਹੁਣ ਦੇਖੋ, ਅੱਗੇ ਕਸਟਮਰ ਕਿੰਨੇ ਸੀ, ਹੁਣ ਕਸਟਮਰ ਘਟਦੇ ਜਾ ਰਹੇ ਹੈ। ਹੁਣ ਯਾਨੀ ਕਰਦਿਆਂ ਕਰਦਿਆਂ ਹੌਲੀ ਹੌਲੀ ਹਾਲਾਤ ਇਹ ਆ ਗਏ ਕਿ ਸਮੋਸੇ ਦੀ ਕੁਆਲਿਟੀ ਖਤਮ ਔਰ ਕਸਟਮਰ ਦਾ ਆਣਾ।
ਤਾਂ ਬੇਟੇ ਨੇ ਕਿਹਾ, ਦੇਖਿਆ, ਸੱਚ ਹੋ ਗਿਆ ਕਿ ਨਹੀਂ? ਤੁਹਾਨੂੰ ਪਹਿਲਾਂ ਹੀ ਮੈਂ ਕਿਹਾ ਸੀ ਕਿ ਸਾਰਿਆਂ ਦੇ ਬਿਜ਼ਨਸ ਡਾਊਨ ਆ, ਸਾਡਾ ਵੀ ਡਾਊਨ ਹੋ ਜਾਣਾ ਹੈ। ਹੁਣ ਉੱਥੇ ਬਾਪ ਸੋਚ ਰਿਹਾ ਕਿ ਚੂਕ ਕਿੱਥੇ ਹੋਈ। ਤਾਂ ਫਿਰ ਪਤਾ, ਬੜਾ ਵਿਚਾਰ ਕਰਨ ਤੋਂ ਬਾਅਦ ਫਿਰ ਬਾਪ ਨੂੰ ਆਇਆ ਕਿ ਬੇਟਾ, ਚੂਕ ਇੱਥੇ ਹੋ ਗਈ ਕਿ ਮੈਂ ਤੇਰੀ ਗੱਲ ਮੰਨ ਲਈ ਔਰ ਆਪਣੇ ਰੱਬ ਤੇ ਵਿਸ਼ਵਾਸ ਕਰਨਾ ਬੰਦ ਕਰ ਦਿੱਤਾ ਕਿ ਰਿਜ਼ਕ ਦੇਣ ਵਾਲਾ ਉਹ ਦਾਤਾ ਹੈ। ਨਹੀਂ ਤਾਂ ਜ਼ਰਾ ਸੋਚਣਾ ਸਾਰਿਆਂ ਨੇ। ਇੱਕ ਮਦਰ ਟਰੈਸਾ ਦਾ ਨਾਮ ਸੁਣਿਆ ਹੋਵੇਗਾ ਤੁਸੀਂ ਨਾ, ਜਿਨ੍ਹਾਂ ਨੇ ਗਰੀਬਾਂ ਨੂੰ ਬੜਾ ਭੋਜਨ ਦਿੱਤਾ, ਬੜਾ ਖਿਆਲ ਰੱਖਿਆ। ਕਹਿੰਦੇ ਜਦੋਂ ਉਹਨਾਂ ਨੇ ਇਹ ਚੈਰਿਟੀ ਸ਼ੁਰੂ ਕੀਤੀ ਸੀ ਔਰ ਉਹਨਾਂ ਨੇ ਇੱਕ ਮੀਟਿੰਗ ਕੀਤੀ ਕਿ ਮੈਂ ਇਹ ਚੈਰਿਟੀ ਸ਼ੁਰੂ ਕਰਨੀ ਜਿੱਥੇ ਗਰੀਬਾਂ ਦਾ ਖਿਆਲ ਰੱਖਿਆ ਜਾਵੇ, ਗਰੀਬਾਂ ਦੀ ਸੰਭਾਲ ਕੀਤੀ ਜਾਵੇ। ਜਦੋਂ ਉਹਨਾਂ ਨੇ ਚੈਰਿਟੀ ਸ਼ੁਰੂ ਕਰਨੀ ਸੀ ਤਾਂ ਉਹਨਾਂ ਕੋਲ ਸਿਰਫ 2 ਪੈਸੇ ਸੀ ਉਸ ਸਮੇਂ। ਕਿੰਨੇ ਪੈਸੇ ਸੀ? 2 ਪੈਸੇ। ਤਾਂ ਕਿਸੇ ਨੇ ਉਸ ਲਈ ਪੁੱਛਿਆ ਕਿ ਤੁਸੀਂ ਆਹ ਸ਼ੁਰੂ ਤਾਂ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲ ਪੈਸੇ ਕਿੰਨੇ ਹੈ? ਤਾਂ ਉਹਨਾਂ ਕਿਹਾ, ਜੀ 2 ਪੈਸੇ। ਦਿਖਾਇਆ ਇਦਾਂ ਹੱਥ। ਉਸ ਵੇਲੇ ਨਾ ਇਹ ਪੈਸੇ ਚੱਲਦੇ ਹੁੰਦੇ ਸੀ ਛੋਟੇ ਛੋਟੇ, 1 ਪੈਸਾ, 2 ਪੈਸੇ। ਕਹਿੰਦੇ, ਆਹ ਆ 2 ਪੈਸੇ। ਤਾਂ ਸਵਾਲ ਕਰਨ ਵਾਲੇ ਪਤਾ ਕੀ ਕਿਹਾ? ਕਹਿੰਦੇ, 2 ਪੈਸੇ ਨਾਲ ਕੀ ਹੋਣਾ ਹੈ? ਇਹ 2 ਪੈਸੇ ਨਾਲ ਕੀ ਹੋਣਾ ਹੈ? 2 ਪੈਸੇ ਨਾਲ ਸੰਸਥਾ ਕਿੱਦਾਂ ਚੱਲੇਗੀ? 2 ਪੈਸੇ ਨਾਲ ਇਹ ਸਭ ਕੁਝ ਕਿੱਦਾਂ ਹੋਏਗਾ? ਕਿੱਦਾਂ ਹੋਏਗਾ? ਤਾਂ ਉਸ ਵੇਲੇ ਮਦਰ ਟੈਰੇਸਾ ਨੇ ਜੋ ਜਵਾਬ ਦਿੱਤਾ ਨਾ, ਇਹ ਯਾਦ ਰੱਖਣਾ ਤੁਸੀਂ। ਉਹ ਕਹਿੰਦੇ, ਠੀਕ ਹੈ, ਇਹ 2 ਪੈਸੇ ਨਾਲ ਕੁਝ ਨਹੀਂ ਹੋ ਸਕਦਾ, 2 ਪੈਸੇ ਨਾਲ ਕੁਝ ਨਹੀਂ ਹੋ ਸਕਦਾ, ਪਰ ਇਹ 2 ਪੈਸੇ ਔਰ ਈਸ਼ਵਰ ਦੇ ਨਾਲ ਬਹੁਤ ਕੁਝ ਹੋ ਸਕਦਾ ਹੈ। ਜੇ ਈਸ਼ਵਰ ਨਾਲ ਹੈ, ਮੇਰਾ ਮਾਲਿਕ ਨਾਲ ਹੈ, ਪ੍ਰਮਾਤਮਾ ਨਾਲ ਹੈ, ਤਾਂ ਇਸ ਲਈ ਬਹੁਤ ਕੁਝ, ਕਿਉਂਕਿ ਇੱਥੇ ਗੱਲ ਦੋ ਪੈਸਿਆਂ ਦੀ ਨਹੀਂ ਹੈ, ਇੱਥੇ ਗੱਲ ਈਸ਼ਵਰ ਦੀ ਹੈ। ਔਰ ਮੈਨੂੰ ਵਿਸ਼ਵਾਸ ਹੈ, ਜਿਹੜਾ ਕਰਮ ਮੈਂ ਕਰਨ ਜਾ ਰਹੀ ਹਾਂ, ਉਹ ਈਸ਼ਵਰ ਮੇਰੇ। ਯਾਨੀ ਇੱਥੋਂ ਕੀ ਪਤਾ ਲੱਗਦਾ ਹੈ ਕਿ ਜਦੋਂ ਕੁਝ ਵੀ ਕਰੋ ਤਾਂ ਇਹ ਨਾ ਦੇਖੋ ਦੁਨੀਆ ਤੇ ਕੀ ਹਵਾ ਚੱਲ ਰਹੀ ਹੈ, ਬਲਕਿ ਇਹ ਦੇਖੋ ਮੇਰੇ ਨਾਲ ਕਿਹੜੀ ਸ਼ਕਤੀ। ਜਦੋਂ ਅਸੀਂ ਕੋਈ ਵੀ ਕਰਮ ਈਸ਼ਵਰ ਦੇ ਵਿਸ਼ਵਾਸ ਨਾਲ ਸ਼ੁਰੂ ਕਰਦੇ ਹਾਂ, ਤਾਂ ਫਿਰ ਚਾਹੇ ਇੱਕ ਪੈਸੇ ਤੋਂ ਸ਼ੁਰੂ ਕਰੀਏ, ਉਹ ਇੱਕ ਵੀ ਵਧਦਾ ਵਧਦਾ ਫਿਰ ਲੱਖਾਂ ਤੱਕ ਪਹੁੰਚ ਜਾਂਦਾ ਹੈ। ਕਿਉਂਕਿ ਜਦੋਂ ਦੁਨੀਆ ਦੀ ਸ਼ੁਰੂਆਤ ਹੋਈ ਸੀ, ਉਦੋਂ ਇੱਕੋ ਹੀ ਸੀ, ਪਰਮਾਤਮਾ, ਪ੍ਰਭੂ। ਫਿਰ ਇੱਕ ਤੋਂ ਸਭ ਕੁਝ ਬਣਿਆ ਕਿ ਨਹੀਂ? ਆਪ ਸੋਚ ਕੇ ਦੇਖੋ, ਜੇ ਬੰਦਾ ਪਿੱਛੇ ਨੂੰ ਜਾਵੇ, ਪਿੱਛੇ ਨੂੰ ਜਾਵੇ, ਪਿੱਛੇ ਨੂੰ ਜਾਵੇ, ਜਦੋਂ ਕਹਿੰਦੇ ਆ ਕਿ ਇਨਸਾਨ ਵੀ ਹੈ ਨਹੀਂ ਸੀ, ਡਰੈਗਨ, ਆਪਣੇ ਡਾਇਨਾਸੌਰ ਸੀ, ਉਸ ਤੋਂ ਵੀ ਪਿੱਛੇ ਜਾਵੇ, ਕਹਿੰਦੇ ਡਾਇਨਾਸੌਰ ਵੀ ਹੈ ਨਹੀਂ ਸੀ, ਧਰਤੀ ਵੀ ਹੈ ਨਹੀਂ ਸੀ, ਤਾਂ ਫਿਰ ਬੰਦਾ ਕਹਿੰਦਾ ਕੀ ਸੀ? ਇੱਕ ਜਿਹਨੂੰ ਕਹਿੰਦੇ ਨਾ ਇੱਕ ਓੰਕਾਰ, ਜਾਂ ਕਹਿੰਦੇ ਵਾਹਿਦਹੁ ਲਾ ਸ਼ਰੀਕ, ਜਾਂ ਉਹ ਪਰਮਾਤਮਾ ਦੀ ਤਰਫ ਇਸ਼ਾਰਾ ਹੁੰਦਾ। ਉਹ ਭਾਈ ਇੱਕ ਉਹ ਰੱਬ ਸੀ, ਇੱਕ ਭਗਵਾਨ ਸੀ, ਇੱਕ ਪ੍ਰਭੂ ਸੀ। ਤਾਂ ਜੇ ਇੱਕ ਪ੍ਰਭੂ ਤੋਂ ਸਭ ਕੁਝ ਬਣ ਗਿਆ, ਤਾਂ ਅੱਜ ਜੇ ਮੈਂ ਉਹ ਪ੍ਰਭੂ ਨੂੰ ਆਪਣੇ ਨਾਲ ਲੈ ਕੇ ਚੱਲੂੰਗਾ ਜਿਹੜਾ ਇਹ ਸਭ ਕੁਝ ਬਣਾ ਸਕਦਾ ਹੈ, ਤਾਂ ਮੇਰੀ ਜ਼ਿੰਦਗੀ ਨੂੰ ਵੀ ਬਿਹਤਰ ਬਣਾ ਸਕਦਾ ਹੈ ਉਹ, ਅਗਰ ਮੈਂ ਉਹ ਇੱਕ ਨੂੰ ਨਾਲ ਲੈ ਕੇ ਚੱਲਾਂ, ਅਗਰ ਉਸ ਇੱਕ ਤੇ ਵਿਸ਼ਵਾਸ ਰੱਖਾਂ। ਇਸ ਲਈ ਇੱਥੇ ਗੱਲ ਸਾਰੀ ਵਿਸ਼ਵਾਸ ਦੀ ਹੈ, ਗੱਲ ਸਾਰੀ ਯਕੀਨ ਦੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਜਿਨ੍ਹਾਂ ਦੇ ਅੰਦਰ ਵਿਸ਼ਵਾਸ ਹੈ, ਜਿਨ੍ਹਾਂ ਅੰਦਰ ਯਕੀਨ ਹੈ, ਸੋ ਇੱਥੇ ਇੱਕ ਲਾਈਨ ਤੁਹਾਨੂੰ ਕਵਾਂਗੇ ਕਿ आज अपने हालातों को देखकर, आज अपने बुरे हालातों को देखकर दुखी या निराश मत होना। ਅਗਰ ਅੱਜ ਤੁਹਾਡੇ ਜੀਵਨ 'ਚ ਕੋਈ ਬੁਰਾ ਹਾਲਾਤ ਚੱਲ ਰਿਹਾ ਹੈ, ਅਗਰ ਅੱਜ ਤੁਹਾਡੇ ਜੀਵਨ 'ਚ ਕੋਈ ਪੀੜਾ ਹੈ, ਕੋਈ ਸੰਕਟ ਹੈ, ਕੋਈ ਤਕਲੀਫ ਹੈ ਜਾਂ ਕਿਸੇ ਤਰ੍ਹਾਂ ਦੇ ਵੀ ਬੁਰੇ ਹਾਲਾਤ ਹੈ, ਕਿਉਂਕਿ ਕਈ ਵਾਰ ਬੰਦਾ ਕਹਿੰਦਾ ਨਾ, ਮੇਰੇ ਹਾਲਾਤ ਬਹੁਤ ਹੀ ਮਾੜੇ ਹੈ, ਮੈਂ ਸਿਹਤ ਨੂੰ ਲੈ ਕੇ ਬਹੁਤ ਦੁਖੀ ਹਾਂ, ਮੈਂ ਆਪਣੇ ਕੰਮ ਨੂੰ ਲੈ ਕੇ ਬਹੁਤ ਦੁਖੀ ਹਾਂ, ਆਪਣੇ ਪਰਿਵਾਰ ਨੂੰ ਲੈ ਕੇ, ਬਿਜ਼ਨਸ ਨੂੰ ਲੈ ਕੇ, ਯਾਨੀ ਕਿਸੇ ਪ੍ਰਕਾਰ ਦਾ ਵੀ ਅਗਰ ਕੋਈ ਜੀਵਨ 'ਚ ਦੁੱਖ ਹੈ, ਕੋਈ ਮੁਸ਼ਕਿਲ ਹੈ, ਕੋਈ ਪਰੇਸ਼ਾਨੀ ਹੈ, ਤਾਂ ਇਹ ਗੱਲ ਯਾਦ ਰੱਖਣਾ कि आज अपने बुरे हालातों को देखकर दुखी या निराश मत होना। आज अपने बुरे हालातों को देखकर दुखी या निराश मत होना, ईश्वर पर विश्वास रखना, क्योंकि ईश्वर के पास एक काले कोयले को, ईश्वर के पास एक काले कोयले को चमकदार हीरे में बदलने की ताकत होती है। ਇਸ ਲਈ ਇੱਥੇ ਕੀ ਦੱਸਿਆ ਗਿਆ ਹੈ कि आज अपने बुरे हालातों को देखकर दुखी या निराश मत होना, ईश्वर पर विश्वास रखना, क्योंकि ईश्वर के पास एक काले कोयले को चमकदार हीरे में बदलने की ताकत होती है। ਇੱਥੋਂ ਸਮਝ ਆਈ ਕਿ ਨਹੀਂ? ਇੱਕ ਕਾਲਾ ਕੋਇਲਾ, ਕਹਿੰਦੇ ਆ ਨਾ ਕਿ ਹੀਰਾ ਕਿੱਥੋਂ ਬਣਦਾ ਹੈ? ਜ਼ਰਾ ਜਵਾਬ ਦੇ ਦਿਓ। ਔਰ ਕੋਇਲੇ ਦਾ ਰੰਗ ਕੀ ਹੁੰਦਾ ਹੈ? ਕਾਲਾ। ਔਰ ਹੀਰੇ ਦਾ ਰੰਗ ਕੀ ਹੁੰਦਾ ਹੈ? ਚਮਕਦਾਰ। ਕਿੰਨਾ ਸ਼ਾਈਨ ਕਰਦਾ ਹੈ। ਹੁਣ ਕਿੱਥੇ ਕੋਇਲਾ, ਅਗਰ ਬੰਦਾ ਨਾ ਇੱਕ ਤਰਫ ਕੋਇਲਾ ਰੱਖ ਦੇਵੇ, ਦੂਜੀ ਤਰਫ ਹੀਰਾ ਰੱਖ ਦੇਵੇ, ਤਾਂ ਬੁੱਧੀ ਹੈਰਾਨ ਹੋ ਜਾਏਗੀ, ਹੈਂ, ਆਹ ਜਿਹੜਾ ਇੰਨਾ ਚਮਕ ਰਿਹਾ, ਇਹ ਚੋਂ ਨਿਕਲਿਆ ਹੈ? ਆਹੀ ਸੀ ਆ ਕਾਲਾ, ਜਿਹੜਾ ਹੱਥ ਵੀ ਲਾਓ ਤਾਂ ਹੱਥਾਂ ਨੂੰ ਵੀ ਕਾਲਾ ਕਰ ਦਿੰਦਾ, ਜਿਹਨੂੰ ਛੂਹਣ ਦੇ ਨਾਲ ਹੱਥ ਵੀ ਕਾਲੇ ਹੋ ਜਾਂਦੇ ਐ। ਉਹ ਕਮਾਲ ਦੀ ਗੱਲ ਹੈ, ਹੀਰਾ ਇੰਨਾ ਸੁੰਦਰ, ਇੰਨਾ ਚਮਕਦਾਰ, ਇਹਦੇ ਵਿੱਚੋਂ ਨਿਕਲਿਆ ਹੈ। ਤਾਂ ਉੱਥੇ ਬੁੱਧੀ ਹੈਰਾਨ ਹੁੰਦੀ ਹੈ ਕਿ ਉਹ ਕਿਹੜੀ ਤਾਕਤ ਹੈ ਜਿਹੜੀ ਇਦਾਂ ਦੇ ਕਾਲੇ ਕੋਇਲੇ ਨੂੰ ਇੰਨਾ ਚਮਕਦਾਰ ਹੀਰਾ ਬਣਾ ਸਕਦੀ ਹੈ। ਤਾਂ ਫਿਰ ਹੁੰਦਾ ਕਿ ਉਹ ਤਾਕਤ ਇੱਕੋ ਹੀ ਹੈ ਜਿਹੜੀ ਸਾਨੂੰ ਸਭ ਨੂੰ ਜੀਵਨ ਦੇਣ ਵਾਲੀ ਹੈ, ਜਿਹੜੀ ਇਹ ਸਾਬਿਤ ਕਰਦੀ ਹੈ ਕਿ ਅੱਜ ਕਿਸੇ ਦੇ ਹਾਲਾਤ ਨੂੰ ਦੇਖ ਕੇ ਮਜ਼ਾਕ ਨਾ ਉਡਾ, ਅੱਜ ਕਿਸੇ ਦੀ ਜ਼ਿੰਦਗੀ ਨੂੰ ਦੇਖ ਕੇ ਉਹਨੂੰ ਛੋਟਾ ਨਾ ਸਮਝ, ਕਿਉਂਕਿ ਉਹ ਚਾਹਵੇ ਤਾਂ ਉਸ ਕੋਇਲੇ ਨੂੰ ਹੀਰਾ ਬਣਾ ਦੇਵੇ। ਇਹ ਲਈ ਕੋਹੇ ਨੂਰ ਵਰਗਾ ਹੀਰਾ ਵੀ ਇਹ ਕਾਲੇ ਕਾਲੇ ਕੋਇਲੇ ਚੋਂ ਨਿਕਲਦਾ ਹੈ। ਇਹਦਾ ਮਤਲਬ ਕੀ ਹੈ? ਕਿ ਉਹਦੀ ਤਾਕਤ, ਉਹਦੀ ਸ਼ਕਤੀ, ਉੱਤੇ ਅਗਰ ਅਸੀਂ ਵਿਸ਼ਵਾਸ ਰੱਖਦੇ ਹਾਂ ਤਾਂ ਫਿਰ ਇਨਸਾਨ ਜੀਵਨ ਦੇ ਦੁੱਖਾਂ ਤੋਂ ਕਦੀ ਨਿਰਾਸ਼ ਨਹੀਂ ਹੁੰਦਾ। ਫਿਰ ਉਹ ਕਹਿੰਦਾ ਕਿ ਅੱਜ ਮੇਰੇ ਜੀਵਨ 'ਚ ਅਗਰ ਮੇਰੇ ਹਾਲਾਤ ਬੁਰੇ ਚੱਲ ਰਹੇ ਹੈ, ਜਾਂ ਅੱਜ ਮੇਰੇ ਜੀਵਨ 'ਚ ਅਗਰ ਕੋਈ ਪੀੜਾ ਹੈ, ਤਾਂ ਮੈਨੂੰ ਈਸ਼ਵਰ ਤੇ, ਆਪਣੇ ਮਾਲਿਕ ਤੇ ਪੂਰਾ ਵਿਸ਼ਵਾਸ ਹੈ, ਕਿਉਂਕਿ ਜੇ ਇੱਕ ਕਾਲੇ ਕੋਇਲੇ ਨੂੰ ਹੀਰਾ ਬਣਾ ਸਕਦਾ ਹੈ, ਤਾਂ ਮੈਨੂੰ ਵੀ ਇਹ ਦੁੱਖਾਂ ਦੀ ਅੰਧੇਰੀ ਰਾਤ ਚੋਂ ਕੱਢ ਕੇ ਖੁਸ਼ੀਆਂ ਦੀ ਸਵੇਰ ਤੱਕ ਜ਼ਰੂਰ ਲੈ ਕੇ ਜਾਏਗਾ। ਅਗਰ ਅੱਜ ਜਿੱਦਾਂ ਬੰਦਾ ਕਹਿੰਦਾ ਮੈਨੂੰ ਕੋਈ ਪੁੱਛਦਾ ਨਹੀਂ ਹੈ, ਤਾਂ ਸਮਝ ਲਓ ਉਹਦੀ ਜ਼ਿੰਦਗੀ ਕੋਇਲੇ ਦੀ ਤਰ੍ਹਾਂ ਹੈ, ਤਾਂ ਨਿਰਾਸ਼ ਨਹੀਂ ਮੈਂ ਹੋਣਾ, ਕਿਉਂਕਿ ਜਿਸ ਨੇ ਕੋਇਲੇ ਚੋਂ ਹੀਰਾ ਪੈਦਾ ਕਰ ਦਿੱਤਾ, ਮੈਨੂੰ ਉਸ ਤੇ ਯਕੀਨ ਹੈ ਇੱਕ ਦਿਨ ਮੈਨੂੰ ਵੀ ਉਹ ਚਮਕਦਾਰ ਹੀਰਾ ਬਣਾਏਗਾ ਕਿ ਦੁਨੀਆ ਦੇਖੇਗੀ। ਇੰਨਾ ਅਗਰ ਤੁਹਾਡੇ ਅੰਦਰ ਕੌਨਫੀਡੈਂਸ ਹੈ, ਇੰਨਾ ਅਗਰ ਤੁਹਾਡੇ ਅੰਦਰ ਵਿਸ਼ਵਾਸ ਹੈ ਉਸ ਸ਼ਕਤੀ ਤੇ, ਤਾਂ ਫਿਰ ਯਾਦ ਰੱਖੋ, ਤੁਹਾਡੇ ਜੀਵਨ 'ਚ ਖੁਸ਼ੀ ਜ਼ਰੂਰ। ਕਿਉਂਕਿ ਪਹਿਲੀ ਗੱਲ ਹਮੇਸ਼ਾ ਯਾਦ ਰੱਖਣਾ, ਜਿਸ ਤਰ੍ਹਾਂ ਸਵਾਮੀ ਵਿਵੇਕਾਨੰਦ ਜੀ ਕਹਿੰਦੇ ਹੈ ਕਿ ਮੌਤ ਦਰਦ ਨਹੀਂ ਦਿੰਦੀ। ਮੌਤ, ਜਵਾਬ ਦਿਓ, ਕਹਿੰਦੇ ਮੌਤ ਤਕਲੀਫ ਨਹੀਂ ਦਿੰਦੀ, ਦਰਦ ਨਹੀਂ ਦਿੰਦੀ, ਦਰਦ ਦਿੰਦੀ ਹੈ ਇਨਸਾਨ ਨੂੰ ਨਿਰਾਸ਼ਾ, ਕਿਉਂਕਿ ਮੌਤ ਤਾਂ ਆਂਦੀ ਹੈ, ਜਾਨ ਲੈ ਜਾਂਦੀ ਤਾਂ ਸਾਰੀਆਂ ਪੀੜਾਵਾਂ ਤੋਂ। ਪਰ ਜਿਹੜਾ ਇਨਸਾਨ ਨਿਰਾਸ਼ ਹੋ ਕੇ ਬਹਿ ਗਿਆ, ਉਹ ਪਲ ਪਲ ਮਰਦਾ ਹੈ, ਉਹ ਪਲ ਪਲ ਦੁੱਖ ਦੇ ਨਾਲ ਮਰਦਾ ਹੈ। ਇਸ ਲਈ ਉਹ ਕਹਿੰਦੇ ਹੈ, ਜ਼ਿੰਦਗੀ 'ਚ ਕੁਝ ਵੀ ਹੋ ਜਾਵੇ ਪਰ ਨਿਰਾਸ਼। ਨਿਰਾਸ਼ ਦਾ ਮਤਲਬ ਸਮਝਦੇ ਹੋ ਨਾ ਤੁਸੀਂ? ਬੰਦਾ ਉਮੀਦ ਹੀ ਖੋ ਗਿਆ, ਜਾਂ ਬੰਦਾ ਕਹਿੰਦਾ ਮੈਨੂੰ ਉਮੀਦ ਹੀ ਹੈ ਨਹੀਂ ਕਿ ਮੇਰੇ ਜੀਵਨ 'ਚ ਕੋਈ ਖੁਸ਼ੀ ਆਏਗੀ, ਮੈਨੂੰ ਉਮੀਦ ਹੀ ਹੈ ਨਹੀਂ ਕਿ ਮੇਰੇ ਜੀਵਨ 'ਚ ਕੋਈ ਅੱਛਾ ਵਕਤ ਆਏਗਾ, ਮੈਨੂੰ ਉਮੀਦ ਹੀ ਹੈ ਨਹੀਂ ਕਿ ਮੇਰਾ ਇਹ ਦੁੱਖ ਦੂਰ ਹੋਏਗਾ। ਉਹ ਕਹਿੰਦੇ ਨਾ ਉਮੀਦ ਕਦੀ ਜ਼ਿੰਦਗੀ 'ਚ ਨਹੀਂ ਹੋਣਾ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਫਿਰ ਵੀ ਉਮੀਦ ਰੱਖੋ ਕਿ ਮੈਨੂੰ ਵਿਸ਼ਵਾਸ ਹੈ ਮੇਰੇ ਹਾਲਾਤ ਜ਼ਰੂਰ। ਜਦੋਂ ਇਹ ਉਮੀਦ ਬੰਦਾ ਰੱਖਦਾ ਹੈ ਨਾ, ਤੇ ਇਹੀ ਉਮੀਦ ਇਨਸਾਨ ਨੂੰ ਖੁਸ਼ੀ ਤੱਕ ਲੈ ਕੇ ਜਾਂਦੀ ਹੈ। ਇਸ ਲਈ ਤਾਂ ਹੀ ਤਾਂ ਅਸੀਂ ਕਈ ਵਾਰ ਦੱਸੀਦਾ ਕਿ ਕੁਝ ਸੱਚੀਆਂ ਘਟਨਾਵਾਂ ਇਦਾਂ ਦੀਆਂ ਹੈ। ਇੱਕ ਆਦਮੀ ਨੇ ਇੱਕ ਬੁੱਕ ਲਿਖੀ ਸੀ ਜਿਹਦਾ ਟਾਈਟਲ ਸੀ ਅਲੋਨ। ਸਮਝਣਾ ਜ਼ਰਾ, ਇਹ ਬਾਹਰਲਾ ਰਾਈਟਰ ਹੈ ਔਰ ਉਹਦੀ ਆਪ ਬੀਤੀ ਸੀ। ਬੁੱਕ ਦਾ ਨਾਮ ਕੀ ਹੈ? ਅਲੋਨ। ਔਰ ਉਹਦੀ ਆਪ ਬੀਤੀ ਸੀ ਕਿ ਉਹ ਬਰਫ਼ ਦੇ ਅੰਦਰ ਦਬ ਗਿਆ ਸੀ ਔਰ ਕੱਲਾ ਹੀ ਸੀ, ਔਰ ਕਿੰਨੇ ਮਹੀਨੇ ਉਹ ਕੱਲਾ ਹੀ ਉਸ ਬਰਫ਼ ਦੇ ਅੰਦਰ ਕੱਲਾ ਦਬਿਆ ਰਿਹਾ ਸੀ। ਜ਼ਰਾ ਸਮਝਣਾ, ਕਿੰਨੇ ਮਹੀਨੇ ਕੋਈ ਨਹੀਂ ਸੀ ਅੰਦਰ ਹੀ, ਪਰ ਕਹਿੰਦੇ ਮੈਨੂੰ ਇੱਕ ਉਮੀਦ ਸੀ, ਮੈਨੂੰ ਇੱਕ ਉਮੀਦ ਸੀ ਕਿ ਮੇਰੀ, ਕਿਉਂਕਿ ਕਹਿੰਦਾ ਮੈਂ ਗੋਡ ਅੱਗੇ ਅਰਦਾਸ ਕਰਦਾ ਸੀ, ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਹੁੰਦਾ ਸੀ ਕਿ ਈਸ਼ਵਰ, ਇੱਥੇ ਹੋਰ ਕੋਈ ਨਹੀਂ ਹੈ, ਪਰ ਮੈਨੂੰ ਵਿਸ਼ਵਾਸ ਹੈ ਤੂੰ ਮੇਰੇ ਨਾਲ ਹੈ, ਤੂੰ ਮੈਨੂੰ ਦੇਖ ਵੀ ਰਿਹਾ ਔਰ ਤੂੰ ਮੈਨੂੰ ਇਸ ਮੁਸ਼ਕਿਲ ਚੋਂ ਕੱਢੇਗਾ ਵੀ। ਸਟੋਰੀ ਤਾਂ ਉਹਨੇ ਬਹੁਤ ਲੰਬੀ ਲਿਖੀ ਆਪਣੀ ਕਿ ਉਹਨਾਂ 5-6 ਮਹੀਨਿਆਂ 'ਚ ਕੀ ਕੀ ਉਹਦੇ ਨਾਲ ਹੋਇਆ, ਕਿੱਦਾਂ ਉਹਨੇ ਆਪਣੇ ਆਪ ਨੂੰ ਜਿੰਦਾ ਰੱਖਿਆ। ਪਰ ਇੱਕੋ ਹੀ ਕਹਿੰਦਾ ਮੈਨੂੰ ਜੀਣ ਦੀ ਮੇਰੀ ਇੱਕੋ ਹੀ ਆਸ ਸੀ, ਉਮੀਦ, ਆਪਣੇ ਈਸ਼ਵਰ ਤੇ ਵਿਸ਼ਵਾਸ ਕਿ ਮੈਂ ਇੱਥੇ ਇਕੱਲਾ ਨਹੀਂ ਹਾਂ, ਮੇਰੀ ਰੱਖਿਆ ਕਰਨ ਵਾਲਾ, ਮੈਨੂੰ ਇਸ ਮੁਸ਼ਕਿਲ ਚੋਂ ਕੱਢਣ ਵਾਲਾ ਮੇਰਾ ਈਸ਼ਵਰ ਮੇਰੇ। ਉਹ ਕਹਿੰਦੇ ਉੱਥੇ ਮੈਂ ਫੀਲ ਕਰਦਾ ਸੀ ਕਿ ਈਸ਼ਵਰ ਮੇਰੇ, ਔਰ ਇਹੀ ਉਮੀਦ ਨੇ ਮੈਨੂੰ ਜ਼ਿੰਦਾ ਰੱਖਿਆ। ਨਹੀਂ ਤਾਂ ਜ਼ਰਾ ਸੋਚੋ, ਇੱਕ ਬਰਫ਼ ਦੇ ਤੂਫਾਨ ਦੇ ਵਿੱਚ ਫਸ ਕੇ ਜਦੋਂ ਬੰਦਾ ਥੱਲੇ ਚਲਾ ਜਾਂਦਾ ਬਰਫ਼ ਦੇ, ਤਾਂ ਉਹਨੂੰ ਕੋਈ ਉਮੀਦ ਨਹੀਂ ਰਹਿੰਦੀ ਕਿ ਇੱਥੇ ਕੋਈ ਆਏਗਾ ਮੈਨੂੰ ਬਚਾਉਣ, ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਮੈਂ ਇੱਥੇ ਦਬਿਆ ਹੋਇਆ।
ਜਾਂ ਤਾਂ ਹੋਵੇ ਨਾ ਬੰਦਾ ਕਹਿੰਦਾ ਕਿ ਲੈ ਵੀ ਕਿਸੇ ਨੂੰ ਪਤਾ ਕਿ ਮੈਂ ਇੱਥੇ ਮੁਸੀਬਤ 'ਚ ਬੈਠਾ ਤਾਂ ਕੋਈ ਆਏਗਾ ਮੈਨੂੰ ਖੋਜਦਾ ਖੋਜਦਾ। ਕਹਿੰਦੇ ਉਮੀਦ ਹੀ ਹੈ ਨਹੀਂ ਸੀ, ਕਿਉਂ ਕਿਸੇ ਨੂੰ ਪਤਾ ਹੀ ਨਹੀਂ ਸੀ ਮੈਂ ਇੱਥੇ ਹਾਂ। ਪਰ ਫਿਰ ਵੀ ਮੈਂ ਵਿਸ਼ਵਾਸ ਰੱਖਿਆ, ਤਾਂ ਕਿੰਨੇ ਮਹੀਨੇ ਮੈਂ ਇਕੱਲਾ ਹੀ ਉੱਥੇ ਰਿਹਾ। ਤਾਂ ਆਖਰ ਇੱਕ ਦਿਨ ਮੈਨੂੰ ਖੁਸ਼ੀ ਮਿਲੀ ਜਦੋਂ ਮੈਂ ਮਸ਼ੀਨਾਂ ਦੀ ਆਵਾਜ਼ ਸੁਣੀ ਕਿ ਉੱਪਰ ਮਸ਼ੀਨਾਂ ਚੱਲ ਰਹੀਆਂ, ਤਾਂ ਬਰਫ਼ ਨੂੰ ਹਟਾਇਆ, ਕਿਉਂਕਿ ਥੱਲੇ ਆਵਾਜ਼ ਆ ਰਹੀ ਸੀ। ਤਾਂ ਮੈਂ ਕਿਹਾ ਅੱਜ ਈਸ਼ਵਰ ਨੇ ਮੇਰੀ। ਤਾਂ ਕਹਿੰਦੇ ਜਦੋਂ ਮਸ਼ੀਨਾਂ ਨੇ ਉਹ ਬਰਫ਼ ਨੂੰ ਸਾਫ਼ ਕੀਤਾ ਔਰ ਥੱਲਿਓਂ ਮੈਂ ਨਿਕਲਿਆ, ਉਹ ਹੈਰਾਨ ਰਹਿ ਗਏ, ਤੂੰ ਇੱਥੇ? ਤਾਂ ਕਹਿੰਦਾ ਮੈਂ ਇੱਕੋ ਸਵਾਲ ਕੀਤਾ ਕਿ ਤੁਹਾਨੂੰ ਪਤਾ ਸੀ ਮੈਂ ਇੱਥੇ ਆ? ਤਾਂ ਜਿਹੜਾ ਉਹ ਮਸ਼ੀਨਾਂ ਦਾ ਆਪਰੇਟਰ ਸੀ ਨਾ, ਉਹ ਕਹਿੰਦਾ ਸੱਚ ਦੱਸਾਂ, ਸਾਨੂੰ ਪਤਾ ਨਹੀਂ ਸੀ ਤੂੰ ਇੱਥੇ ਆ, ਅਸੀਂ ਦੂਰ ਕੰਮ ਕਰ ਰਹੇ ਸੀ, ਪਰ ਅਚਾਨਕ ਮੇਰੇ ਮਾਈਂਡ ਨੂੰ ਖਿੱਚ ਪਈ, ਅੰਦਰ ਕੁਝ ਹੋਇਆ ਕਿ ਮਸ਼ੀਨ ਲੈ ਕੇ ਇੱਧਰ ਚੱਲ, ਇੱਥੇ ਖੁਦਾਈ ਕਰ। ਅੰਦਰੋਂ ਕੀ ਖਿੱਚ ਪਈ ਮੈਨੂੰ ਨਹੀਂ ਸਮਝ ਆਈ ਕਿ ਕਿਹੜੀ ਤਾਕਤ ਨੇ ਮੈਨੂੰ ਇੱਥੇ, ਜਿੱਦਾਂ ਕਹਿੰਦੇ ਨਾ ਮੈਂ ਤਾਂ ਉੱਥੇ ਸੀ, ਪਰ ਅੰਦਰ ਮੇਰੇ ਕੋਈ ਇਦਾਂ ਦੀ ਤਾਕਤ ਨੇ ਮੈਨੂੰ ਖਿੱਚ ਪਾਈ ਕਿ ਇਹਨੂੰ ਲੈ ਕੇ ਇੱਧਰ ਚੱਲ, ਇਹ ਆਪਣੀ ਮਸ਼ੀਨ ਇੱਧਰ ਲੈ ਚੱਲ। ਜਿੱਦਾਂ ਸਮਝ ਲਓ ਕੋਈ ਜ਼ਮੀਨ ਖੋਦਦਾ ਖੋਦਦਾ ਕੰਮ ਇੱਥੇ ਕਰ ਰਿਹਾ ਹੈ, ਪਰ ਅਚਾਨਕ ਇੱਥੋਂ ਛੱਡ ਕੇ ਉੱਧਰ ਚਲਾ ਜਾਵੇ। ਉਹ ਕਿਹੜੀ ਤਾਕਤ ਸੀ? ਕਹਿੰਦਾ ਮੈਨੂੰ ਨਹੀਂ ਪਤਾ। ਤਾਂ ਉਸ ਲਈ ਉਹਨੇ ਆਪਣੀ ਬੁੱਕ 'ਚ ਲਿਖਿਆ ਕਿ ਉਹਨੂੰ ਤਾਂ ਨਹੀਂ ਪਤਾ ਸੀ ਕਿਹੜੀ ਤਾਕਤ ਹੈ, ਪਰ ਮੈਨੂੰ ਪਤਾ ਸੀ ਉਹ ਤਾਕਤ ਮੇਰਾ ਈਸ਼ਵਰ ਸੀ, ਜਿਹਦੇ ਅੱਗੇ ਮੈਂ ਦਿਨ ਰਾਤ ਪ੍ਰਾਰਥਨਾ ਕਰਦਾ ਸੀ। ਕਿਉਂਕਿ ਜਦੋਂ ਸੱਚੇ ਦਿਲੋਂ, ਤਾਂ ਹੀ ਤਾਂ ਗੁਰਬਾਣੀ ਵੀ ਕਹਿੰਦੀ ਨਾ, ਬਿਰਥੀ ਕਦੇ ਨਾ ਹੋਵਹੀ। ਇਹ ਗੁਰੂਆਂ ਰਹਿਬਰਾਂ ਨੇ ਜੋ ਬਚਨ ਕਹੇ ਹੈ ਨਾ, ਤਾਂ ਹੀ ਤਾਂ ਜੀਸਸ ਨੇ ਵੀ ਕਿਹਾ ਕਿ prayer is the key to the gate of heaven. ਕਹਿੰਦੇ ਪ੍ਰੇਅਰ ਹੀ, ਤੁਹਾਡੀ ਪ੍ਰਾਰਥਨਾ ਸਵਰਗ ਦੇ ਦਰਵਾਜ਼ੇ ਦੀ ਚਾਬੀ ਹੈ। ਅਗਰ ਸੱਚੇ ਦਿਲੋਂ ਕੀਤੀ ਜਾਵੇ ਤਾਂ ਦਰਵਾਜ਼ਾ ਖੁੱਲਦਾ ਵੀ ਹੈ ਔਰ ਇਨਸਾਨ ਦੀ ਹਰ ਮੁਸ਼ਕਿਲ ਦਾ ਹੱਲ ਵੀ। ਇਹਨੂੰ ਕਹਿੰਦੇ ਈਸ਼ਵਰ ਤੇ ਵਿਸ਼ਵਾਸ।